ਹੈਲੋ ਦੋਸਤੋ, ਤਾਂ ਮੈਂ ਤੁਹਾਨੂੰ ਅੱਜ ਬੇਸ ਦੀ ਵੀਡੀਓ ਬਣਾ ਕੇ ਤਿਆਰ ਕਰਕੇ ਦਿਖਾਉਣਾ ਬੇਸ। ਬਹੁਤ ਵੀਰਾਂ ਦੇ ਕਮੈਂਟ ਆ ਰਹੇ ਸੀ ਵੀ ਬੇਸ ਦੀ ਵੀਡੀਓ ਘੱਲੋ ਜੀ, ਤਾਂ ਆਪਾਂ ਤੁਹਾਨੂੰ ਬੇਸ ਦੀ ਵੀਡੀਓ ਤਿਆਰ ਕਰਕੇ ਦਿਖਾਉਂਦੇ। ਸਭ ਤੋਂ ਪਹਿਲਾਂ ਆਪਾਂ ਨੂੰ ਟੇਢਾ ਜੂੜਾ ਕਰ ਲੈਣਾ ਇੱਧਰ ਤੇ, ਉਹ ਮੈਂ ਤੁਹਾਨੂੰ ਦਿਖਾ ਰਿਹਾ। ਇਸ ਤਰੀਕੇ ਨਾਲ ਟੇਢਾ ਜੂੜਾ ਕਰ ਲੈਣਾ। ਜੂੜਾ ਆਪਣਾ ਬਾਹਰ ਨੂੰ ਹੋਣਾ ਚਾਹੀਦਾ ਤੇ ਢਿੱਲਾ ਹੋਣਾ ਚਾਹੀਦਾ ਆਪਣਾ ਜੂੜਾ।
ਜਵਾਕੜੀ ਨੂੰ ਹਜੇ ਤੱਕ ਇਹਨੂੰ ਗੋਲੀਆਂ ਦੀ ਲੋੜ ਆ।
ਤੇ ਉਸ ਤੋਂ ਬਾਅਦ ਜੇ ਤੁਹਾਡਾ ਅੰਮ੍ਰਿਤ ਛਕਿਆ ਤਾਂ ਤੁਸੀਂ ਆਪਦਾ ਕੰਘਾ ਕਕਾਰ ਲਾਉਣਾ। ਜਿਹੜੇ ਵੀਰਾਂ ਦਾ ਅੰਮ੍ਰਿਤ ਛਕਿਆ ਹੁੰਦਾ ਉਹਨਾਂ ਨੂੰ ਲਾਉਣਾ ਹੁੰਦਾ। ਮੇਰਾ ਅੰਮ੍ਰਿਤ ਛਕਿਆ।
ਅਗਰ ਅਰਦਾਸ ਕਰਿਆ ਕਰੋ।
ਤੇ ਨਾਲੇ ਪੱਗ ਬੰਨ੍ਹਣ ਤੋਂ ਪਹਿਲਾਂ ਤੁਹਾਨੂੰ ਅਰਦਾਸ ਕਰਨੀ ਚਾਹੀਦੀ ਹੈ। ਮੈਂ ਤੁਹਾਨੂੰ ਦੱਸਦਾ ਕੀ ਕਹਿਣਾ ਚਾਹੀਦਾ ਤੁਹਾਨੂੰ। ਪਤ ਰਖੀ ਗੁਰ ਪਰਬ੍ਰਹਮ ਤਜ ਪਰਪੰਚ ਤੇ ਮੋਹ ਵਿਕਾਰ ਨਾਨਕ ਸੋ ਅਰਾਧੀਐ ਅੰਤ ਨਾ ਪਾਰਾਵਾਰ। ਤੇ ਇਹ ਨਹੀਂ ਬੋਲਣਾ, ਮੈਂ ਗਲਤੀ ਨਾਲ ਬੋਲਿਆ ਗਿਆ। ਤਾਂ ਫਿਰ ਆਪਾਂ ਨੂੰ ਕੀ ਕਰਨਾ ਵਾ, ਜਿੱਦਾਂ ਮੈਂ ਤੁਹਾਨੂੰ ਦਿਖਾ ਰਿਹਾ ਸੇਮ ਪ੍ਰੋਸੈਸ ਤੁਸੀਂ ਕਰਨਾ। ਆਪਣਾ ਇਹ ਗੋਲ ਜਿਹਾ ਹੋਣਾ ਚਾਹੀਦਾ ਆਪਣੀ ਆਹ ਜਗ੍ਹਾ ਤੋਂ। ਤੇ ਆਪਾਂ ਨੂੰ ਫਿਰ ਕਈਆਂ ਵੀਰਾਂ ਨੇ ਮੈਂ ਵੇਖਿਆ ਵੀ ਇੱਥੇ ਖੁੱਭਣ ਲੱਗ ਜਾਂਦੀ ਹੈ, ਖੁੱਭੇ ਨਾ, ਤਾਂ ਕਰਕੇ ਆਪਾਂ ਨੂੰ ਇਹ ਨਾ ਆਪਣਾ ਇਹ ਪੱਲਾ ਹੈਗਾ ਨਾ, ਆਹ ਚੀਜ਼ ਜਿਹੜੀ ਹੁੰਦੀ ਆਪਣੇ ਨਾ, ਇਹਨੂੰ ਆਪਾਂ ਨਾ ਸਿੱਧਾ ਸਟੇਟ ਰੱਖਣਾ। ਜੇ ਤਾਂ ਤੁਸੀਂ ਮੋੜ ਜੇ ਲੈਂਦੇ ਹੋ ਤਾਂ ਫਿਰ ਤੁਹਾਡੇ ਦਰਦ ਹੁੰਦਾ ਵਾ। ਤਾਂ ਫਿਰ ਆਪਾਂ ਨੂੰ ਆਹ ਲੜ ਨੂੰ ਐਨ ਬਰੋਬਰ ਨਾ ਇੱਕੋ ਜਿਹੀ ਸ਼ੇਪ 'ਚ ਹੋਣਾ ਚਾਹੀਦਾ ਵਾ। ਉੱਤੋਂ ਜਿੰਨੇ ਵੀ ਕੱਪੜੇ ਆਹ ਉੱਤੋਂ ਕੱਪੜਾ ਨਿਕਲ ਰਿਹਾ ਆਪਣਾ ਕਵਰ ਕਰਕੇ, ਤੇ ਉਸ ਤੋਂ ਬਾਅਦ ਆਪਾਂ ਨੂੰ ਕੀ ਕਰਨਾ ਵਾ, ਦੋ ਟੋਏ ਦਿਓ। ਉਸ ਤੋਂ ਬਾਅਦ ਆਪਾਂ ਨੂੰ ਇਹਦੇ ਵਿੱਚੋਂ ਕੱਪੜਾ ਕੱਢਣਾ। ਵੇਲੇ ਆਪਾਂ ਕੱਪੜਾ ਲੈਣ ਦਾ ਵਾ ਕੁਝ ਇਸ ਤਰੀਕੇ ਨਾਲ ਆਪਾਂ ਨੂੰ ਦੋ ਕੱਪੜੇ ਚਾਹੀਦੇ ਆ। ਦੇਖੋ ਜੀ, ਇੰਨੇ ਇੰਨੇ ਕੁ ਕੱਪੜੇ ਹੋਣੇ ਚਾਹੀਦੇ ਆਪਣੇ ਕੋਲ ਦੋ। ਤਾਂ ਆਪਾਂ ਨੂੰ ਫਿਰ
ਚਟਨੀ ਕੁੱਟਣੀ ਘਰ ਖਾਣੀ ਰੋਟੀ।
ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਆਪਣੇ ਟੋਹ ਦੇ ਪੈਰ, ਆਹ ਚੀਜ਼ ਦੇਖੋ, ਇਹ ਚੀਜ਼ ਆਪਾਂ ਨੂੰ ਮੁਕਾਉਣੀ ਹੈ, ਠੀਕ ਹੈ। ਤਾਂ ਆਪਾਂ ਨੂੰ ਕੁਝ ਇਸ ਤਰੀਕੇ ਨਾਲ ਐਂ ਲਾ ਦੇਣਾ, ਦੇਖ ਰਹੇ ਹੋ ਤੁਸੀਂ ਭਾਈ, ਆਪਾਂ ਨੂੰ ਕੁਝ ਇਸ ਤਰੀਕੇ ਨਾਲ ਐਂ ਲਾ ਦੇਣਾ ਵਾ ਉੱਤੇ ਨੂੰ ਕੱਢ ਕੇ।
ਹੈਂ? ਕੌੜੀ ਦੋਧਰੀ ਤਾਂ ਪਾਈ ਘਿਓ
ਤੇ ਉਸ ਤੋਂ ਬਾਅਦ ਆਪਾਂ ਨੂੰ ਅਗਲਾ ਲੜ ਲਾਉਣਾ। ਜਿਹੜੇ ਵੀਰਾਂ ਦੇ ਵਾਲ ਛੋਟੇ ਹੋਣ ਉਹਨਾਂ ਨੂੰ ਤਾਂ ਇੱਥੇ ਕੱਪੜਾ ਵੱਧ ਹੀ ਲਾਉਣਾ ਚਾਹੀਦਾ। ਮੇਰੇ ਵੀ ਵਾਲ ਛੋਟੇ ਤਾਂ ਕਰਕੇ ਮੈਂ ਵੱਧ ਲਾਉਣਾ ਥੋੜ੍ਹਾ ਕੱਪੜਾ। ਤਾਂ ਅਗਲਾ ਲੜ ਵੀ ਤੁਹਾਨੂੰ ਕੁਝ ਇਸ ਤਰੀਕੇ ਨਾਲ ਇੱਥੇ ਫਸਾ ਕੇ, ਜਿੱਦਾਂ ਮੈਂ ਤੁਹਾਨੂੰ ਦਿਖਾ ਰਿਹਾ, ਇਸ ਤਰੀਕੇ ਨਾਲ ਇਹਨੂੰ ਵੀ ਲਾ ਦੇਣਾ। ਦੇਖ ਕੇ ਜਿੱਦਾਂ ਮੈਂ ਦਿਖਾ ਲਾ ਰਿਹਾ ਉੱਦਾਂ ਹੀ ਤੁਸੀਂ ਲਾਉਣਾ ਜਮਾਂ ਸੇਮ। ਆਹ ਦੇਖੋ ਹੁਣ ਤੁਸੀਂ ਇੱਥੋਂ ਹੀ ਦੇਖ ਲਓ ਕਿੱਡੀ ਘੈਂਟ ਸ਼ੇਪ ਆ ਰਹੀ ਆਪਣੇ। ਆਹ ਸੋਚੋ ਆਪਣੀ ਪੱਗ ਕਿੱਡੀ ਸੋਹਣੀ ਸਜਣੀ ਆ। ਜੇ ਤੁਹਾਡੇ ਇੱਥੋਂ ਹੋ ਜੇ ਵੀ ਖਾਲੀ ਜਿਹਾ ਲੱਗ ਰਿਹਾ ਤੁਹਾਨੂੰ, ਤਾਂ ਤੁਹਾਨੂੰ ਅਗਲਾ ਕੱਪੜਾ ਵੀ ਲਾ ਲੈਣਾ। ਮੇਰੇ ਹੁਣ ਖਾਲੀ ਜਿਹਾ ਲੱਗ ਰਿਹਾ, ਮੈਂ ਕੱਪੜਾ ਲਾਊਂਗਾ। ਆਪਾਂ ਨੂੰ ਕੱਪੜੇ ਨੂੰ ਕੁਝ ਇਸ ਤਰੀਕੇ ਨਾਲ ਬਣਾ ਲੈਣਾ ਤੇ ਆਪਾਂ ਨੂੰ ਕੱਪੜੇ ਨੂੰ ਇੱਥੇ ਲਾ ਲੈਣਾ ਕੁਝ ਇਸ ਤਰੀਕੇ ਨਾਲ। ਇੱਥੋਂ ਇਹ ਤੁਹਾਨੂੰ ਐਂ ਲੱਗ ਰਿਹਾ ਵੀ ਇੱਥੋਂ ਨਹੀਂ ਭਰਿਆ ਹੋਇਆ ਹਜੇ, ਤੇ ਆਪਾਂ ਨੂੰ ਸੈੱਟ ਕਰਕੇ ਇਹਨੂੰ ਵੀ ਲਾ ਲੈਣਾ ਨੂੰ।
ਤੇ ਆਪਾਂ ਨੂੰ ਲਾ ਲੈਣਾ, ਖੜ੍ਹ ਜਾਓ,
ਤੈਨੂੰ ਮੈਂ ਕੀ ਦੱਸ ਦੇ ਯਾਰ।
ਕੁਝ ਇਸ ਤਰੀਕੇ ਨਾਲ ਲਾ ਲੈਣਾ। ਉਸ ਤੋਂ ਬਾਅਦ ਉੱਪਰ
ਮੇਰੀ ਗੱਲ ਸੁਣ ਤੋਂ ਪਹਿਲਾਂ ਸੋ ਆਪਣੇ ਆਪਣਾ ਕੰਮ ਕਰ ਲਿਆ। ਤੇਰੀ ਗੱਲ ਮੈਨੂੰ ਪਤਾ ਹੀ ਹੁੰਦੀ ਹੈ ਤੂੰ ਕੀ ਕਰਨੀ ਹੁੰਦੀ ਆ।
ਉਸ ਤੋਂ ਬਾਅਦ ਆਪਾਂ ਨੂੰ ਇੱਥੋਂ ਕੱਪੜੇ ਨੂੰ ਕਵਰ ਕਰਨਾ।
ਦੱਸ ਲੈ।
ਉਸ ਤੋਂ ਬਾਅਦ ਆਪਾਂ ਆਹ ਲੜ, ਆਖਰੀ ਲੜ ਲਾਉਣਾ। ਆਪਣਾ ਘੱਟੋ ਘੱਟ ਕੱਪੜਾ ਹੋਣਾ ਚਾਹੀਦਾ 1 ਮੀਟਰ ਦਾ, ਪਰ ਹੋਵੇ ਕੇਸਕੀ ਵਾਲਾ ਲੰਮਾ ਕੱਪੜਾ, ਜਿੱਦਾਂ ਕੇਸਕੀ ਹੁੰਦੇ ਆ ਉਵੇਂ ਦਾ ਆਪਾਂ ਨੂੰ ਕੱਪੜਾ ਰੱਖਣਾ।
ਤਾਂ ਬਹੁਤ ਕਰ ਦੂੰਗਾ।
ਚੱਕੋ ਜੀ, ਆਪਣਾ ਬੇਸ ਤਿਆਰ ਹੋ ਗਿਆ।
ਅਰੇ ਤੇ ਪਾਸ ਨੂੰ
ਮੰਨ ਲਓ ਕਿਸੇ ਦਾ ਅੱਧੇ ਵੀਰਾਂ ਦਾ ਜੂੜਾ ਬਹੁਤ ਜ਼ਿਆਦਾ ਵੱਡਾ ਹੁੰਦਾ ਅਤੇ ਇੱਕ ਸਾਈਡ ਨੂੰ ਬਾਹਲੀ ਪੱਗ ਨਿਕਲ ਜਾਂਦੀ ਫਿਰ ਉਹਨਾਂ ਦੀ, ਤਾਂ ਕਰਕੇ ਆਪਾਂ ਨੂੰ ਉਹਨਾਂ ਦੇ ਕੇਸ ਜ਼ਿਆਦਾ ਵੱਡੇ ਹੁੰਦੇ ਆ, ਤਾਂ ਕਰਕੇ ਉਹਨਾਂ ਦਾ ਨਾ ਐਂ ਨੂੰ ਬਾਹਲਾ ਕੱਪੜਾ ਨਿਕਲ ਜਾਂਦਾ।
ਮੈਂ ਤੇ ਪਾਸ ਹੋਰ ਪਤਾ ਨਹੀਂ
ਤਾਂ ਕਰਕੇ ਆਪਾਂ ਨੂੰ ਜਿਵੇਂ ਵੀਰਾਂ ਦਾ ਜ਼ਿਆਦਾ ਜੂੜਾ ਵੱਡਾ ਹੁੰਦਾ, ਉਹਨਾਂ ਨੂੰ ਇੱਧਰ ਕੱਪੜਾ ਲਾਉਣਾ ਬਹੁਤ ਜ਼ਰੂਰੀ ਹੈਗਾ।
ਚਟਨੀ ਥੋੜਾ ਜਿਹਾ ਕਰਨੀ ਹੈ ਕਿ ਮੈਂ ਤੜਕੇ ਵਿੱਚ ਆਵਾਂ
ਅਤੇ ਉਸ ਤੋਂ ਬਾਅਦ ਆਪਣਾ ਆਖਰੀ 2 ਮਿੰਟ ਵੀਡੀਓ ਸਟਾਪ ਕਰਕੇ ਜਾ ਆਪਾਂ ਨੂੰ ਫਿਰ ਆਪਾਂ ਨੂੰ ਇੱਥੋਂ ਐਨ ਬਰੋਬਰ ਪੂਰਾ ਵੇਖ ਕੇ ਲਾਉਣਾ ਲੜ।
ਹੈਂ? ਮੇਰੇ
ਆਖਰੀ ਲੜ ਆ ਨਾ, ਸਾਰੀ ਸ਼ੇਪ ਇੱਥੇ ਆਉਣੀ ਆ। ਤੇ ਜਿੰਨੇ ਵੀ ਆਪਣਾ ਇਸ ਤਰੀਕੇ ਨਾਲ ਬਾਹਰ ਨਿਕਲ ਲਿਆ, ਇਹਨੂੰ ਆਪਾਂ ਅੰਦਰ ਕਰ ਦੇਣਾ। ਆਹ ਚੀਜ਼ਾਂ ਨੂੰ ਅੰਦਰ ਕਰ ਦੇਣਾ।
ਮੈਂ ਗੁਰਮੁਖ ਬਸ ਤੈਨੂੰ ਤਾਂ ਚੁੱਪ।
ਤੇ ਕੰਘਾ ਵੀ ਆਉਂਦਾ ਆਪਣਾ, ਕੰਘੇ ਨੂੰ ਆਪਾਂ ਥੋੜ੍ਹਾ ਸੈੱਟ ਕਰ ਲੈਣਾ, ਫਿਰ ਬਾਅਦ 'ਚੋਂ ਨਾ ਆਪਣਾ ਕੰਘਾ ਇਹ ਆਪਣਾ ਖੁੱਭਦਾ ਵਾ, ਠੀਕ ਹੈ।
ਚਮਚਾ ਤਾਂ ਦੇ ਦਿਓ। ਚਮਚਾ।
ਤਾਂ ਆਪਾਂ ਨੂੰ ਸੈੱਟ ਕਰਕੇ ਤਾਂ ਆਖਰੀ ਪੱਲਾ ਆ ਗਿਆ।
ਮਿਲਿਆ ਗੁਰਮੁਖ। ਹਾਂ, ਤੇਰਾ ਗੁਰਮੁਖ ਕੋਲ ਆਇਆ ਚਮਚਾ।
ਤੇ ਉਸ ਤੋਂ ਬਾਅਦ ਆਪਾਂ ਨੂੰ ਇੱਥੇ ਲਾ ਲੈਣਾ ਆਖਰੀ ਲੜ ਇੱਥੇ ਆਪਾਂ ਨੂੰ।
ਮਿਲਿਆ ਤੈਨੂੰ ਚਮਚਾ। ਮੈਂ ਗੁਰਮੁਖ।
ਤੇ ਦੇਖੋ ਜੀ, ਆਪਣਾ ਬੇਸ ਕਿੰਨਾ ਸੋਹਣਾ ਸਜਿਆ ਹੈ। ਸੋਚੋ ਪੱਗ ਕਿੰਨੀ ਸੋਹਣੀ ਸਜਣੀ ਆ। ਤੇ ਆਪਾਂ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਹੋਰ ਆਪਾਂ ਆਪਦੇ ਚੈਨਲ 'ਤੇ ਆਪਾਂ ਵੀਡੀਓ ਪਾ ਕਰਾਂਗੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ ਤੁਹਾਡੇ ਤੱਕ ਵੀਡੀਓ ਪਹੁੰਚ ਜਾਵੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।